ਇਹੀ ਜਿਹੜਾ ਹੈਗਾ ਪ੍ਰੋਡਕਟ ਹੈ, Amazon ਤੇ ਮਿਲਦਾ ਲਗਭਗ ਬਾਰਾਂ ਹਜ਼ਾਰ ਰੁਪਏ ਦੇ ਕਰੀਬ, ਤੇ ਇੱਥੇ ਆਪਣੇ ਕੋਲੇ ਕਿੰਨੇ ਦਾ ਬਾਈ?
ਬਾਈ ਜੀ, ਇਹ ਤੁਹਾਡੇ ਅੱਗੇ ਪ੍ਰੋਡਕਟ ਲੱਗਾ ਹੈ ਪੰਤਾਲੀ ਸੌ ਰੁਪਏ ਦਾ, ਇਨਕਲੂਡਿੰਗ G S T।
ਇਹ ਤੋਂ ਬਿਨਾ ਹੋਰ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਸੇਲ ਕਰਦੇ ਆਪਾਂ?
ਬਿਲਕੁਲ, ਮੇਰੇ ਕੋਲ ਸਰ ਪੰਜ ਹਜ਼ਾਰ ਤੋਂ ਵੱਧ ਆਈਟਮਾਂ ਹੈਗੀਆਂ ਨੇ।
ਇਧਰਲੇ ਪਾਸੇ ਇਧਰੋਂ ਇਹ ਹੰਡਿਆਇਆ ਬਣਾਈ ਬੈਠੇ ਆ ਤੇ ਨਾਲ ਦੀ ਨਾਲ ਹੀ ਟਰਾਲੀਆਂ, ਟਰੈਕਟਰ ਤਿਆਰ ਕਰ ਕਰਕੇ ਜਿਹੜਾ ਹੈਗਾ ਬੰਦਾ ਦੇਈ ਜਾਂਦਾ। ਤੇ ਗੁੱਟਵਾਲਿਆਂ ਨੂੰ ਪੁੱਛਦਾ, ਇਹ ਮਜ਼ਬੂਤ ਆ ਤੇ ਜਵਾਕਾਂ ਨੇ ਮੈਨੂੰ
ਤੋਂ ਵਧੀਆ ਮਜ਼ਬੂਤ ਨਹੀਂ ਦੇਣ ਲੱਗਾ। ਸ਼ੌਕਰ ਵਾਲੀ ਟਰਾਲੀ ਪਈ ਹੈਗੀ ਹੈ, ਲੈ
ਕਿਆ ਬਾਤ ਆ, ਲਿਫਟ ਯਾਰ, ਲਿਫਟ ਨਿਕਲ ਆਈ ਵਿੱਚੋਂ।
ਇਹ ਲਿਫਟ ਨਹੀਂ ਨਿਕਲਦੀ ਹੈ, ਸ਼ੌਕਰ ਹੈਗਾ ਇਹਦੇ ਤੇ, ਖੜਾ ਹੋ ਜਾ ਬਾਈ ਤੂੰ ਵੀ। ਤਾਂ ਕਹਿੰਦਾ ਮੰਨ ਕੇ ਜਾਊਗਾ। ਜੌਂਡੀਅਰ ਦੀ ਸਾਡੀ ਤਾਕਤਵਰ ਗਾਰੰਟੀ ਹੈ ਵੀ ਜੌਂਡੀਅਰ ਏਦਾਂ ਦਾ ਤੁਸੀਂ ਦੇਖਿਆ ਨਹੀਂ, ਟੁੱਟਦਾ ਹੀ ਨਹੀਂ। ਲੋ, ਇਸ ਤੋਂ ਵਧੀਆ ਜੌਂਡੀਅਰ ਨਹੀਂ ਮੈਂ ਦੇ ਸਕਦਾ। ਚੈਲੰਜ ਪੂਰੇ ਪੰਜਾਬ ਨੂੰ ਹੈ, ਆ ਜਾਓ, ਬ੍ਰਾਂਡ ਗੁੱਡ ਹੋਏ।
ਤਾਂ ਅੱਜ ਤੁਸੀਂ ਸਿਰਫ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਦੁਨੀਆ ਦੀ ਜਿਹੜੀ ਗੱਡੀ ਚਾਹੋ ਉਹ ਆਪਦੇ ਜਵਾਕਾਂ ਵਾਸਤੇ ਖਰੀਦ ਸਕਦੇ ਹੋ, ਕਿਉਂਕਿ ਮਾਂ ਪਿਓ ਕਿਹਦੇ ਵਾਸਤੇ ਕੰਮ ਕਰਦੇ ਆ? ਬੱਚਿਆਂ ਵਾਸਤੇ। ਆਹ ਟਰੈਕਟਰ ਆ, ਆਹ ਬਾਈ ਦੋਨੇ ਨੇ ਫਤਿਹਗੜ੍ਹ ਸਾਹਿਬ ਤੋਂ ਆਇਆ। ਬਾਈ, ਕਿੰਨੇ ਟਰੈਕਟਰ ਲੈ ਕੇ ਜਾ ਰਹੇ ਹੋ?
ਅਸੀਂ ਦੋ ਟਰੈਕਟਰ ਲੈ ਰਹੇ ਹਾਂ ਬਾਈ ਜੀ।
ਆ ਤੁਸੀਂ ਤੇ ਤੁਸੀਂ ਬਾਈ ਹੈ, ਇੱਕੋ ਪਰਿਵਾਰ ਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਇੱਕੋ ਪੂਰਾ ਜੀ।
ਹਾਂਜੀ।
ਪਰ ਜੇਕਰ ਆਪਾਂ ਉਹਦੇ ਬੱਚੇ ਨੂੰ ਟਰੈਕਟਰ ਬਚਪਨ 'ਚ ਦੇ ਦਈਏ ਤਾਂ ਉਹਦੇ ਵਰਗੀ ਰੀਸ ਨਹੀਂ। ਕਾਰਨ ਆ, ਜਿੱਥੇ ਉਹਨੇ ਖੇਡਣਾ ਉੱਥੇ ਆਪਦੀ ਮਿੱਟੀ ਨਾਲ ਵੀ ਜੁੜਨਾ। ਭਾਵੇਂ ਤੁਹਾਨੂੰ ਪਤਾ ਕਿ ਕਿਸਾਨੀ ਸਾਰੀ ਟਰੈਕਟਰਾਂ ਤੇ ਖੜੀ ਹੈ, ਚਾਹੇ ਆਪਣਾ ਦਿੱਲੀ ਅੰਦੋਲਨ ਸੀਗਾ, ਤਾਂ ਗੁਰਟਵਾਏ ਵਾਲਿਆਂ ਨੇ ਇਹ ਲਾਂਚ ਵੀ ਕੀਤਾ ਤੇ ਬਹੁਤ ਜ਼ਿਆਦਾ ਵਿਕਰੀ ਵੀ ਹੋ ਰਹੀ ਹੈ।
ਸਾਡੀ ਵੀਡੀਓ ਸਭ ਤੋਂ ਵੱਧ ਸ਼ੇਅਰ ਕਰਦਾ ਹੈ, ਕਮੈਂਟ ਕਰਦਾ ਹੈ, ਅਗਲੀ ਲਾਈਵ ਵੀਡੀਓ 'ਚ ਉਸ ਬੰਦੇ ਦਾ ਮੈਂ ਨਾਮ ਲੈ ਲੈਣਾ ਔਰ ਐਕਟਿਵਾ ਤੁਹਾਨੂੰ ਪਹੁੰਚਾ ਲਾਂਗਾ ਫ੍ਰੀ ਆਫ ਕੋਸਟ ਤੁਹਾਡੇ ਘਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਅੱਜ ਪਹੁੰਚਿਆ ਗੁਰਟਵਾਏ ਲੁਧਿਆਣੇ ਵਾਲਿਆਂ ਦੇ ਕੋਲੇ, ਰਾਣਾ ਸਾਹਿਬ ਕੋਲੇ ਪਹੁੰਚਿਆ, ਕਿਉਂਕਿ ਇਹਨਾਂ ਦਾ ਜਿਹੜਾ ਬ੍ਰਾਂਡ ਆ ਇੰਡੀਆ ਦਾ ਸਭ ਤੋਂ ਲਾਰਜੈਸਟ ਬ੍ਰਾਂਡ ਆ, ਤੇ ਇਹਨਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਕੁਆਲਿਟੀਆਂ ਆਈਆਂ, ਕਿੱਦਾਂ ਕਿੱਦਾਂ ਜਿਹੜਾ ਹੈਗਾ ਨਵੇਂ ਮਾਡਲਾਂ ਦੇ ਨਾਲ ਤੁਸੀਂ ਆਪਦੇ ਬੱਚਿਆਂ ਨੂੰ ਖੁਸ਼ ਕਰ ਸਕਦੇ ਹੋ। ਆਓ ਮਿਲਦੇ ਹਾਂ ਸਰ। ਸੋ ਆਪਾਂ ਲੈ ਕੇ ਚੱਲੇ ਹਾਂ ਟ੍ਰਿਪ, ਤੇ ਟ੍ਰਿਪ ਵਾਸਤੇ ਕਾਫੀ ਜਿਹੜੇ ਪਰਿਵਾਰ ਜਾਂਦੇ ਆ ਜਿਨ੍ਹਾਂ ਨੇ ਨਾਲ ਬੱਚੇ ਵੀ ਲੈ ਕੇ ਜਾਣੇ ਆ। ਸੋ ਆਪਾਂ ਪਹੁੰਚੇ ਹਾਂ ਅੱਜ ਲੁਧਿਆਣਾ ਵਿਖੇ ਤੇ ਮੈਂ Amazon ਤੇ ਪ੍ਰਾਈਸ ਚੈੱਕ ਕਰ ਰਿਹਾ ਤੇ ਨਾਲ ਦੀ ਨਾਲ ਆਪਾਂ ਇਹਨਾਂ ਦਾ ਪ੍ਰਾਈਸ ਚੈੱਕ ਕਰਦੇ ਹਾਂ, ਠੀਕ ਆ। ਫਿਲਹਾਲ ਜਿਹੜਾ Amazon ਤੇ ਜਿਹੜੇ ਆਹ ਪ੍ਰੋਡਕਟ ਹੈ, ਕਿਉਂਕਿ ਤੁਸੀਂ ਆਪਦੇ ਬੱਚਿਆਂ ਨੂੰ ਚਾਹੇ ਹੁਣ ਕਿਉਂਕਿ ਛੁੱਟੀਆਂ ਆ ਜਾਣੀਆਂ, ਪਹਾੜਾਂ 'ਚ ਘੁੰਮਣ ਜਾਣਾ ਤੇ ਚਾਹੇ ਰਿਸ਼ਤੇਦਾਰੀ ਜਾਣਾ, ਚਾਹੇ ਵੈਸੇ ਵੀ ਕੈਰੀ ਕਰਨਾ, ਚਾਹੇ ਫੋਰਨ ਜਾਣਾ। ਬਾਈ, ਜਿਹੜਾ ਇਹ ਵਾਲਾ ਜਿਹੜਾ ਹੈਗਾ ਪ੍ਰੋਡਕਟ ਹੈ, ਇਹ ਕਿੰਨੇ ਰੁਪਏ ਦਾ ਤੁਹਾਡਾ?
ਬਾਈ ਜੀ, ਇਹ ਸਾਡੇ ਕੋਲ ਜਿਹੜਾ ਮਾਡਲ ਹੈਗਾ ਨਾ ਲਿਮਟਿਡ, ਸਾਡੇ ਕੋਲ ਚਾਲੀ ਪੰਜਾਹ ਐਡੀਸ਼ਨ ਅਵੇਲੇਬਲ ਨੇ।
ਜੀ?
ਜੇ ਗੱਲ ਕਰੀਏ ਵੈਰਾਈਟੀ ਦੀ, ਮੈਂ ਟੱਕਰ ਦੇ ਦੂੰਗਾ ਪੂਰੇ ਆਨਲਾਈਨ ਇੰਡਸਟਰੀ ਨੂੰ। Amazon ਇੱਕ ਉਹਨਾਂ ਦਾ ਪਾਰਟ ਹੈਗਾ ਤੇ ਮੇਰੇ ਕੋਲ ਪ੍ਰੋਡਕਟ ਸਟਾਰਟਿੰਗ ਮਾਡਲ ਤਿੰਨ ਹਜ਼ਾਰ, ਚਾਰ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ ਤੱਕ ਟੌਪ ਦਾ ਮਾਡਲ ਮਿਲ ਜਾਏਗਾ ਵਿਦ ਗਾਰੰਟੀ।
ਕੀ ਬਾਤ ਹੈ, ਠੀਕ ਹੈ ਜੀ,
ਸਰਕਾਰੀ ਗਾਰੰਟੀ ਦੇਣੀ ਹੈ। ਕੱਲ੍ਹ ਨੂੰ ਖਰਾਬ ਹੋ ਗਿਆ, ਚੱਕਾ ਟੁੱਟ ਗਿਆ, ਤਾਂ ਅਸੀਂ ਰਿਪਲੇਸ ਕਰਕੇ ਤੁਹਾਡੇ ਘਰੇ ਹੀ ਨਵਾਂ ਪੀਸ ਪਹੁੰਚਾ ਦੇਣਾ ਹੈ।
ਬਿਲਕੁਲ। ਸੋ ਇਧਰਲੇ ਪਾਸੇ ਆਪਾਂ Amazon check ਕਰ ਲੈਂਦੇ ਹਾਂ, ਦੂਜੇ ਪਾਸੇ ਇਧਰਲੇ ਪਾਸੇ ਚੈੱਕ ਕਰ ਲੈਂਦੇ ਹਾਂ। ਇਹੀ ਜਿਹੜਾ ਹੈਗਾ ਪ੍ਰੋਡਕਟ ਹੈ Amazon ਤੇ ਮਿਲਦਾ ਲਗਭਗ ਬਾਰਾਂ ਹਜ਼ਾਰ ਰੁਪਏ ਦੇ ਕਰੀਬ। ਤੇ ਇੱਥੇ ਆਪਣੇ ਕੋਲੇ ਕਿੰਨੇ ਦਾ ਬਾਈ?
ਬਾਈ ਜੀ, ਇਹ ਤੁਹਾਡੇ ਅੱਗੇ ਪ੍ਰੋਡਕਟ ਲੱਗਾ ਹੈ ਪੰਤਾਲੀ ਸੌ ਰੁਪਏ ਦਾ, ਇਨਕਲੂਡਿੰਗ G S T।
ਮਤਲਬ ਕਿ ਹੋਰ ਬਿੱਲ ਦੇ ਵਿੱਚ ਕੋਈ ਐਡ ਨਹੀਂ ਕਰਦੇ
ਸਭ ਤੋਂ ਵੱਡੀ ਹੈ, ਜਿਹੜਾ ਤੁਹਾਡੇ ਕੋਈ ਵੀਡੀਓ ਦੇਖ ਕੇ ਆਂਦਾ ਹੈ, ਮੈਂ ਰਿਕਮੈਂਡ ਕਰਨਾ ਚਾਹੂੰਗਾ, ਆਨਰੇਬਲ ਪ੍ਰਿੰਸੀਪਲ ਕੋਈ ਦੇਖਦਾ ਹੈਗਾ, ਸਿਰਫ ਆਪਣੀ ਇੱਕ ਟਿਕਟ ਦਿਖਾ ਦਿਓ ਮੈਨੂੰ, ਇੱਕ ਟਿਕਟ ਪਰ ਇਹ ਪ੍ਰਾਈਮ ਦੇ ਮਗਰ ਪੰਜ ਸੌ ਡਿਸਕਾਊਂਟ ਐਕਸਟਰਾ। ਮਤਲਬ ਦੋ ਹਜ਼ਾਰ ਪੱਚੀ ਹੋ ਗਈ ਹੈ, ਜੇ ਕਿਤੇ ਜਾਣਾ ਹੈ, ਘੁੰਮ ਕੇ ਆਇਓ ਦੁਬਈ ਤੋਂ ਵੀ ਜਾਂ ਗੋਆ ਜਾਓ, ਡੋਮੈਸਟਿਕ ਫਲਾਈਟ ਦਿਖਾਓ, ਜਾਂ ਦੋ ਹਜ਼ਾਰ ਚੌਵੀ ਦੀ ਇੱਕ ਟਿਕਟ ਦਿਖਾ ਦਿਓ।
ਜੀ।
ਤੇ ਮੇਰਾ ਮੰਨਣਾ ਹੈਗਾ, ਮੈਂ Gurpreet Kotli ਵੀਰੇ ਧੰਨਵਾਦੀ ਹੈਗਾ, ਤੇ ਅਸੀਂ ਤੁਹਾਨੂੰ ਇਸ ਪ੍ਰੋਡਕਟ ਮਗਰ ਪੰਜ ਸੌ ਡਿਸਕਾਊਂਟ ਐਕਸਟਰਾ ਪਾ ਦਾਂਗੇ।
ਮਤਲਬ ਇਹ ਤੁਸੀਂ ਫੋਰਨ ਜਾਣਾ ਤੇ ਤੁਹਾਡੇ ਕੋਲ ਜੇ ਕਿਤੇ ਆਪਾਂ ਏਅਰ ਟਿਕਟ ਹੈਗੀ ਆ ਤਾਂ ਤੁਸੀਂ ਜਿਹੜਾ ਪਹਿਲਾਂ ਤਿੰਨ ਗੁਣਾ ਸਸਤਾ ਇੱਥੋਂ ਪ੍ਰੋਡਕਟ ਲੈ ਸਕਦੇ ਹੋ ਉਹਦੇ ਬੱਚਿਆਂ ਵਾਸਤੇ, ਪਲੱਸ ਜਿਹੜਾ ਉਹਦੇ 'ਚ ਵੀ ਜਿਹੜਾ ਹੈਗਾ ਤੁਹਾਨੂੰ ਪੰਜ ਸੌ ਰੁਪਏ ਡਿਸਕਾਊਂਟ ਦੇਣਗੇ ਭਰਾ ਮੇਰੇ, ਹਨਾ। ਸੋ ਬਾਈ ਇਹ ਤੋਂ ਬਿਨਾ ਹੋਰ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਸੇਲ ਕਰਦੇ ਆਪਾਂ ਇੱਥੇ?
ਬਿਲਕੁਲ, ਮੇਰੇ ਕੋਲ ਸਰ ਪੰਜ ਹਜ਼ਾਰ ਤੋਂ ਵੱਧ ਆਈਟਮਾਂ ਹੈਗੀਆਂ ਨੇ। ਇਹ ਨਿੱਕੇ ਜਿਹੇ ਕੈਮਰੇ 'ਚ ਨਾ ਨਿੱਕੀ ਦੁਨੀਆ ਨੂੰ ਕਹਿ ਦਿੰਦੇ ਆ ਤੇ ਦਿਖਣੀਆਂ ਨਹੀਂ ਉਹ ਤੇ ਆਓ, ਪਰ ਫਿਰ ਵੀ ਕੋਈ ਸਾਡੀ ਕੋਸ਼ਿਸ਼ ਹੈ, ਕੋਈ ਵੀਡੀਓ ਸਾਡੀ ਲਾਸਟ ਅੰਤ ਤੱਕ ਦੇਖਦਾ ਹੈ ਤੇ ਮੈਂ ਉਸ ਬੰਦੇ ਨੂੰ ਇੱਕ ਪ੍ਰੋਪਰਲੀ ਇਹ ਵਾਲਾ ਐਕਟਿਵਾ ਦੇਣ ਲੱਗਾ ਗਿਫਟ ਦੇ ਵਿੱਚ, ਕਿਉਂਕਿ ਵਿਸਾਖੀ ਜਦੋਂ ਆਉਂਦੀ ਹੈ ਨਾ ਤਾਂ ਕਹਿੰਦਾ ਚਾਅ ਕਰਦਾ, ਕਹਿੰਦਾ ਮੈਂ ਵੀ ਜੱਟਾ ਬਣਾਉਣੀ ਵਿਸਾਖੀ ਹੈ।
ਜੀ ਜੀ।
ਤੇ ਜਿਹੜਾ ਸਾਡੀ ਵੀਡੀਓ ਸਭ ਤੋਂ ਵੱਧ ਸ਼ੇਅਰ ਕਰਦਾ ਹੈ, ਕਮੈਂਟ ਕਰਦਾ ਹੈ, ਅਗਲੀ ਲਾਈਵ ਵੀਡੀਓ 'ਚ ਉਸ ਬੰਦੇ ਦਾ ਮੈਂ ਨਾਮ ਲੈ ਲੈਣਾ ਔਰ ਐਕਟਿਵਾ ਤੁਹਾਨੂੰ ਪਹੁੰਚਾ ਲਾਂਗਾ ਫ੍ਰੀ ਆਫ ਕੋਸਟ ਤੁਹਾਡੇ ਘਰੇ।
ਸੋ ਤੁਹਾਡਾ ਸਮਾਂ ਨਹੀਂ ਜਿਹੜਾ ਹੈਗਾ ਵੇਸਟ ਜਾਣਾ, ਪਲੱਸ ਤੁਸੀਂ ਜਿਹੜੀਆਂ ਚੀਜ਼ਾਂ ਲੈਣੀਆਂ ਨਾ ਲਓ ਉਹ ਤਾਂ ਅੱਡ ਗੱਲ ਹੈ, ਪਰ ਜੇ ਪੂਰੀ ਵੀਡੀਓ ਦੇਖੋਗੇ, ਕਮੈਂਟ ਕਰੋਗੇ, ਸ਼ੇਅਰ ਕਰੋਗੇ ਤਾਂ ਆਹ ਐਕਟਿਵਾ ਜਿਹੜੀ ਹੈਗਾ ਵਿਸਾਖੀ ਤੇ ਤੁਹਾਡੇ ਜਵਾਕਾਂ ਦੇ ਆਪਾਂ ਅੱਗੇ ਥੱਲੇ ਹੋ ਸਕਦੀ ਹੈ।
ਬਟ ਇਹ ਵੀ ਲੋਕਾਂ ਨੂੰ ਨਾ ਬਾਈ ਛੋਟਾ ਲੱਗਦਾ ਹੈ ਕੈਮਰੇ ਦੇ ਵਿੱਚ ਨਾ, ਕਹਿੰਦੇ ਕੈਮਰੇ ਹੈਗੇ ਵਧੀਆ ਟ੍ਰੈਂਡਿੰਗ ਹੈਗੇ ਨੇ, ਤੇ ਮੈਂ ਇਹਨਾਂ ਨਾਲ ਚਲਾ ਕੇ ਦਿਖਾ ਦੋ ਵੀ ਖਿਡੌਣਾ ਨਹੀਂ ਹੈ, ਤੁਸੀਂ ਬਹਿ ਜਾਓ ਸੁੱਖ ਨਾਲ।
ਅੱਛਾ ਜੀ।
ਬਾਈ ਦਾ ਕੋਈ ਭਾਰ ਦੱਸਣਾ ਹੋਵੇ ਦੱਸ ਸਕਦਾ।
ਹਾਏ ਰੱਬਾ, ਮੈਨੂੰ ਲੱਗਦਾ ਕਿਤੇ ਆਪਣਾ ਜਿਹੜਾ ਹੈਗਾ, ਕਿਆ ਬਾਤ ਹੈ ਯਾਰ, ਸੱਚੀ
ਗਾਣਾ ਨਹੀਂ ਹੁੰਦਾ ਤੇਰੀ ਕਾਲੀ ਐਕਟਿਵਾ ਦਾ ਇੱਕ ਦਿਨ
ਬਹਿ ਗਿਆ ਹੈਂਡਲ ਫੜ ਕੇ ਤੇ ਪਰ ਇਹ ਲਾਲ ਹੋ ਗਈ।
ਇੱਧਰ ਆਓ ਸਾਰੇ। ਆ ਵੇਖੋ, ਚਾਚਾ ਮੇਰਾ ਬਹੁਤ ਬਿਜ਼ੀ ਹੈ। ਚਾਚਾ, ਮੈਨੂੰ ਆ ਜੌਂਡੀਅਰ ਲੈ ਕੇ ਦੇ।
ਤੂੰ ਜੌਂਡੀਅਰ ਕੀ ਕਰਨਾ, ਤਿੰਨ ਤਾਂ ਘਰੇ ਖੜਿਆ ਪਹਿਲਾਂ।
ਚਾਚਾ, ਮੇਰੀ ਇਹ ਮਨ ਦੀ ਇੱਛਾ, ਮੈਂ ਆਪਦੇ ਛੋਟੇ ਭਰਾ ਲਈ ਲੈ ਕੇ ਜਾਣਾ।
ਕਿਆ ਬਾਤ ਆ ਬਾਈ, ਇਹਦਾ ਮਤਲਬ ਜਿਹੜਾ ਖੇਤੀ ਨਾਲ ਲੋਕਾਂ ਨੂੰ ਪਿਆਰ ਹੋਣ ਲੱਗਾ, ਸਾਡੇ ਜਵਾਕਾਂ ਨੂੰ ਵੀ। ਇਧਰਲੇ ਪਾਸੇ ਇਧਰੋਂ ਇਹ ਹੰਡਿਆਇਆ ਬਣਾਈ ਬੈਠੇ ਆ ਤੇ ਨਾਲ ਦੀ ਨਾਲ ਹੀ ਟਰਾਲੀਆਂ ਟਰੈਕਟਰ ਤਿਆਰ ਕਰਕੇ ਰੱਖੇ ਜਿਹੜਾ ਹੈਗਾ ਬੰਦਾ ਦੇਈ ਜਾਂਦਾ। ਇਹ ਜੌਂਡੀਅਰ ਜਿਹੜੇ ਹੈਗੇ ਆ ਸਿੱਧੇ ਪਤਾ ਕੀ ਆ, ਪੈਕ ਹੋ ਕੇ ਆਉਂਦੇ ਆ। ਤੇ ਗੁੱਟ ਵਾਲਿਆਂ ਨੂੰ ਪੁੱਛਦਾ ਇਹ ਮਜ਼ਬੂਤ ਆ ਤੇ ਜਵਾਕਾਂ ਨੇ ਮੈਨੂੰ
ਤੋਂ ਵਧੀਆ ਮਜ਼ਬੂਤ ਨਹੀਂ ਦੇਣ ਲੱਗਾ। ਸ਼ੌਕਰ ਵਾਲੀ ਟਰਾਲੀ ਪਈ ਹੈਗੀ ਹੈ, ਲੈ
ਕਿਆ ਬਾਤ ਆ, ਲਿਫਟ ਯਾਰ, ਲਿਫਟ ਨਿਕਲ ਆਈ ਵਿੱਚੋਂ,
ਇਹ ਲੈ ਲਿਫਟ ਨਹੀਂ ਨਿਕਲਦੀ ਹੈ, ਸ਼ੌਕਰ ਹੈਗਾ ਇਹਦੇ ਤੇ, ਖੜਾ ਹੋ ਜਾ ਬਾਈ ਤੂੰ ਵੀ। ਤੇਰੀ ਕਾਲੀ ਐਕਟਿਵਾ ਦਾ ਗਾਣਾ ਬੰਦ ਕਰਾ ਦੂੰ ਮੈਂ ਪੂਰੇ ਪੰਜਾਬ ਵਿੱਚ।
ਕਿਆ ਬਾਤ,
ਗਾਣਾ ਜੌਂਡੀਅਰ ਦਾ ਹੋਣਾ ਚਾਹੀਦਾ, ਯਾਰਾਂ ਦਾ ਜੱਟਾਂ ਦਾ ਟਰੈਕਟਰ। ਤੇ ਮੈਂ ਪੰਜਾਬ ਨੂੰ ਮਾਣ ਨਾਲ ਕਹੂੰਗਾ ਤੇ ਜਵਾਕ ਜਿੱਦ ਕਰਦਾ ਭਰਾ ਲਈ ਜੌਂਡੀਅਰ ਲੈ ਕੇ ਜਾਣਾ ਹੈ, ਮੈਂ ਕਹਿੰਦਾ ਚਾਹੇ ਗੱਡੀਆਂ ਦੇਖ ਲਓ, ਬਾਈਕ ਪੁੱਤਰ ਦਸ ਦਿਨ ਲਈ ਮੋਬਾਈਲ ਛੱਡਣਾ ਪੈਣਾ ਤੈਨੂੰ।
ਕਿਆ ਬਾਤ।
ਮੈਂ ਦਸ ਦਿਨ ਲਈ ਮੋਬਾਈਲ ਵੀ ਛੱਡੂ, ਪਰ ਮੈਨੂੰ ਆ ਜੌਂਡੀਅਰ ਲੈ ਦੇ ਚਾਚਾ।
ਹੁਣ ਤਾਂ ਚਾਚਾ ਕਹਿੰਦਾ ਮੰਨ ਕੇ ਜਾਊਗਾ। ਜੌਂਡੀਅਰ ਦੀ ਸਾਡੀ ਤਾਕਤਵਰ ਗਾਰੰਟੀ ਹੈ ਵੀ ਜੌਂਡੀਅਰ ਏਦਾਂ ਦਾ ਤੁਸੀਂ ਦੇਖਿਆ ਨਹੀਂ, ਟੁੱਟਦਾ ਹੀ ਨਹੀਂ। ਲੋ ਇਸ ਤੋਂ ਵਧੀਆ ਜੌਂਡੀਅਰ ਨਹੀਂ ਮੈਂ ਦੇ ਸਕਦਾ। ਚੈਲੰਜ ਪੂਰੇ ਪੰਜਾਬ ਨੂੰ ਹੈ। ਆ ਜਾਓ, ਬ੍ਰਾਂਡ ਗੁੱਡ ਹੋਏ, ਆਪਣੀ ਕੁਆਲਿਟੀ ਵਧੀਆ ਲੈਣੀ ਹੈ, ਸਿਰਫ ਲੋਗੋ ਰਜਿਸਟਰਡ ਵਾਲਾ ਮਾਡਲ ਤੁਹਾਨੂੰ ਮਿਲੇਗਾ। ਇਹ ਵਾਲਾ ਜਿੱਥੇ ਲੋਗੋ ਲੱਗਿਆ, ਮੇਰੀ ਦੇਸ਼ ਦੀ ਸ਼ਾਨ, ਆਨ ਬਾਨ, ਸਭ ਤੁਹਾਡਾ ਪਿਆਰ ਹੈਗਾ। ਆ ਜਾਓ ਹੁਣੇ ਹੀ।
ਜਦੋਂ ਕਿਸੇ ਢਾਬੇ ਤੇ ਰੋਟੀ ਖਾਣ ਜਾਂਦੇ, ਚਾਹੇ ਆਪਾਂ ਰਾਜੇ ਤੇ ਹੋਏ, ਰਜਵਾੜੇ ਤੇ ਹੋਏ, ਦੀਪਕ ਤੇ ਹੋਗੇ ਤੇ ਚਾਹੇ ਸੁਖਦੇਵ ਤੇ ਹੋਗੇ, ਤਾਂ ਇੱਕ ਗੱਲ ਹੈ ਵੀ ਜਵਾਕ ਜੇ ਤੁਹਾਡੇ ਰੋਟੀ ਨਹੀਂ ਖਾਣ ਦਿੰਦੇ ਤਾਂ ਉਹ ਤੁਹਾਡੀ ਆਮਦਨ ਦਾ ਸਾਧਨ ਹੋ ਸਕਦਾ। ਕਿਵੇਂ ਹੋਣਗੇ ਬਾਈ ਦੱਸੋ।
ਤੇ ਆਨਰੇਬਲ ਜਿੰਨੇ ਦੇਖ ਰਹੇ ਆ, ਪੂਰੇ ਦੁਕਾਨਦਾਰ ਭਰਾਵਾਂ ਨੂੰ ਪਿਆਰ ਹੈਗਾ। ਤੇ ਤੁਸੀਂ ਅਗਰ ਵਾਕਈ ਦਾ ਲੱਗਦਾ ਕੱਪੜੇ ਦੁਕਾਨ ਹੈ, ਤੁਹਾਡਾ ਕੋਈ ਸ਼ੋਰੂਮ ਹੈ, ਕੋਈ ਚੰਗੀ ਜਗ੍ਹਾ ਹੈਗੀ ਹੈ, ਸਿਰਫ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਦੀ ਮਸ਼ੀਨਰੀ ਲਗਾ ਕੇ ਤੁਸੀਂ ਮਹੀਨੇ ਦਾ ਲੱਖ ਡੇਢ ਲੱਖ ਦਾ ਰੁਜ਼ਗਾਰ ਪੈਦਾ ਕਰ ਸਕਦੇ ਹੋ।
ਉਹ ਕਿੱਦਾਂ?
ਬਾਈ ਜੀ, ਬੱਚਾ ਬੈਠਾ, ਦੋ ਮਿੰਟ ਦੀ ਰਾਈਡ ਹੈ, ਤੁਸੀਂ ਸੌ ਰੁਪਇਆ ਲਓ, ਡੇਢ ਸੌ ਲਓ, ਬੱਚਾ ਵੀ ਖੁਸ਼ ਹੈ, ਬੱਚਿਆਂ ਦੇ ਮਾਪੇ ਵੀ ਖੁਸ਼ ਹੋ, ਆਪਣੀ ਸ਼ਾਪਿੰਗ ਵੀ ਕਰਨਗੇ, ਪਲੱਸ ਬੱਚੇ ਖੁਸ਼ ਨਾਲ ਜਾਮ ਰਿਵਿਊ ਵੀ ਕਰਨਗੇ, ਬਈ ਅਸੀਂ ਇਹ ਢਾਬਾ ਵਧੀਆ ਸੀ, ਸਾਡੇ ਜਵਾਕਾਂ ਦੀ ਸੰਭਾਲ ਲਿਆ। ਸੌਖਾ ਨਹੀਂ ਹੁੰਦਾ ਬੱਚਿਆਂ ਨੂੰ ਸੰਭਾਲਣਾ। ਬੱਚਾ ਰੋਂਦਾ ਹੈ ਜਾਂ ਸ਼ਰਾਰਤਾਂ ਕਰਦਾ ਹੈ, ਮੀਨਸ ਬੱਚਾ ਐਕਟਿਵ ਹੈਗਾ।
ਕਿਆ ਬਾਤ ਆ ਬਾਕੀ ਬਾਈ, ਤੁਸੀਂ ਜਿਹੜਾ ਹੈਗਾ ਪੰਜਾਹ ਹਜ਼ਾਰ ਰੁਪਇਆ ਲਾ ਕੇ ਮਹੀਨੇ ਦਾ ਡੇਢ ਲੱਖ ਦੋ ਲੱਖ ਰੁਪਇਆ ਕਮਾ ਸਕਦੇ ਹੋ ਜੇ ਆਹ ਮਸ਼ੀਨ ਤੇ ਲਾਉਣੇ
ਸਰ, ਮੇਰੇ ਕੋਲ ਚਾਲੀ ਤੋਂ ਉੱਪਰ ਡਿਜ਼ਾਈਨ ਵੀ ਹੈਗੇ ਜੇ ਸਰ।
ਇਸ ਦੇ। ਸੋ ਕੱਲਾ ਇਹ ਨਹੀਂ ਭਾਲੂ ਜਾ ਕੇ ਬਾਈ ਕਹਿੰਦਾ ਚਾਲੀ ਤਰ੍ਹਾਂ ਦੇ ਹੋਰ ਵੀ ਡਿਜ਼ਾਈਨ ਨੇ। ਭਾਵੇਂ ਬਾਲੀਵੁੱਡ ਦੇ ਐਕਟਰ ਹੋਣ ਤੇ ਚਾਹੇ ਪੰਜਾਬੀ ਹੋਣ, ਖਾਸ ਕਰਕੇ ਆਪਾਂ ਕਰਕੇ ਗੱਲ ਕਰੀਏ ਉਹ ਸਾਰੇ ਗੱਡੀਆਂ ਦੇ ਸ਼ੌਕੀਨ ਹੈ ਹਨਾ। ਹਰੇਕ ਬੰਦਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਗੱਡੀ ਮੇਰੇ ਥੱਲੇ ਹੋਵੇ, ਇਸ ਵਾਸਤੇ ਕੈਨੇਡਾ ਅਮਰੀਕਾ ਜਾ ਕੇ ਕੈਡਲਿਕ ਵਰਗਾਂ ਵੱਡੀਆਂ ਕਾਰਾਂ ਵੀ ਚਲਾਉਣੇ ਆ ਹਨਾ। ਤਾਂ ਅੱਜ ਤੁਸੀਂ ਸਿਰਫ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਦੁਨੀਆ ਦੀ ਜਿਹੜੀ ਗੱਡੀ ਚਾਹੋ ਉਹ ਆਪਦੇ ਜਵਾਕਾਂ ਵਾਸਤੇ ਖਰੀਦ ਸਕਦੇ ਹੋ, ਕਿਉਂਕਿ ਮਾਂ ਪਿਓ ਕਿਹਦੇ ਵਾਸਤੇ ਕੰਮ ਕਰਦੇ ਆ? ਬੱਚਿਆਂ ਵਾਸਤੇ। ਤੇ ਇਹ ਸਾਰਾ ਕੁਝ ਪੋਸੀਬਲ ਕਰਦਾ ਗੁਰਟਵਾਏ। ਕੀ ਸਿੱਧ ਕਰਨਾ ਚਾਹੁੰਦਾ ਇੰਨੀਆਂ ਗੱਡੀਆਂ, ਇੰਨੀ ਵੈਰਾਈਟੀ ਲੈ ਕੇ?
ਮੈਂ ਤਾਂ ਪਹਿਲਾਂ ਧੰਨਵਾਦੀ gurpreet kotli ਤੁਹਾਡਾ ਸਰ ਹੈਗਾ, ਤੁਹਾਡੇ ਪੇਜ ਦਾ ਹੈਗਾ। ਮੈਂ ਮਾਣ ਮਹਿਸੂਸ ਕਰਦਾ। ਕਹਿੰਦਾ ਸਾਡੇ ਕੋਲ ਇੱਕ ਨਾ ਸਾਈਕਲ ਵੀ ਹੁੰਦਾ ਸੀ ਜਿਹਦਾ ਉਹ ਵੀ ਪੈਡਲ ਟੁੱਟਾ ਹੁੰਦਾ ਸੀਗਾ, ਤੇ ਪੰਜਵੇਂ ਤੋਂ ਬਾਅਦ ਮੇਰੀ ਛੇਵੀਂ ਵਾਰੀ ਆਉਂਦੀ ਸੀ ਤੇ ਮੈਂ ਸਾਈਕਲ ਚਲਾਉਂਦਾ ਸੀ। ਗੱਲ ਕਰੀ ਉਸ ਭਲੇ ਵੇਲੇ ਦੀ, ਹੀਰੋ ਸਾਈਕਲ ਦੇ ਟਾਈਮ ਦੀ, ਜ਼ਮਾਨੇ ਦੀ।
ਜੀ।
ਤੇ ਅੱਜ ਬਾਬਾ ਜੀ ਕਿਰਪਾ ਨਾਲ ਮੈਂ ਪੰਜਾਹ ਗੱਡੀਆਂ, ਮੋਟਰਸਾਈਕਲ, ਕਾਰਾਂ ਰੱਖ ਕੇ ਬੈਠਾ ਵੀ ਤੁਸੀਂ ਦੇਖ ਰਹੇ ਹੋ। ਤੁਹਾਡਾ ਮੈਂ ਸੁਪਨਾ ਪੂਰਾ ਕਰ ਸਕਦਾ, ਚਾਹੇ ਮਾਮਾ, ਚਾਹੇ ਚਾਚਾ, ਚਾਹੇ ਤਾਊ, ਪਾਪਾ, ਕੋਈ ਵੀ ਆ ਜਾਵੇ, ਪੂਰੇ ਪਰਿਵਾਰ ਸੱਤ ਲੈ ਕੇ ਨਾਲ ਆਈਓ। ਸਾਡੇ ਕੋਲ ਜਗ੍ਹਾ ਖੁੱਲੀ ਡੁੱਲੀ ਹੈ। ਸੱਤ ਅਜੂਬਿਆਂ ਦੀ ਗੱਲ ਕਰੀਏ ਤੇ ਮੈਂ ਕਹਿੰਦਾ ਸਾਡੇ ਕੋਲ ਸੱਤਰ ਤਰ੍ਹਾਂ ਦੇ ਮਾਡਲ ਹੈ ਗੱਡੀਆਂ ਦੇ, ਕਨਫਿਊਜ਼ ਨਹੀਂ ਹੋਣਾ, ਸਿਰਫ ਬੱਚੇ ਦੀ ਏਜ ਦੱਸਣੀ ਹੈ। ਸਾਡੇ ਕੋਲ ਸਾਰੇ ਵੇਰੀਐਂਟ ਅਵੇਲੇਬਲ ਨੇ, ਚਾਹੇ ਗੱਡੀ ਲਓ ਪੋਲਰਿਸ, ਚਾਹੇ ਲਓ ਥਾਰ, ਚਾਹੇ ਲਓ ਰੂਬੀਕੌਨ, ਚਾਹੇ ਲਓ ਰੋਲਸ ਰਾਏ, ਤੇ ਮੇਰੇ ਕੋਲ ਸਾਰੇ ਮਾਡਲ ਅਵੇਲੇਬਲ ਹੈ।
ਕਿਆ ਬਾਤ,
ਮੈਨੂੰ ਸ਼ੌਂਕ ਹੈਗਾ ਮੈਂ ਜਿਹੜੀ ਮਰਜ਼ੀ ਗੱਡੀ ਲਵਾਂ, ਬਟ ਸਾਡਾ ਜਵਾਕ ਸਾਡੇ ਕਰੋੜਾਂ ਵਰਗੀ ਗੱਡੀਆਂ ਚਲਾਣਗੇ। ਤੇ ਮੈਂ ਕੋਈ ਬਾਲੀਵੁੱਡ ਬਾਲੀਵੁੱਡ ਨਹੀਂ ਗੱਲ ਕਰਨੀ, ਅਸੀਂ ਹੈਗੇ ਪੰਜਾਬੀ, ਚਾਹੇ ਬੈਠਾ ਮੇਰਾ ਭਰਾ ਕੈਨੇਡਾ ਚਾਹੇ ਅਮਰੀਕਾ। ਮੈਂ ਬ੍ਰਾਂਡ ਦੀ ਚੈਲੰਜ ਦੀ ਗਾਰੰਟੀ ਕਰੂੰਗਾ। ਜਿੱਥੇ ਲੋਗੋ ਗੁਰਟੋਏ ਦਾ ਆ ਗਿਆ, ਦੋ ਸਾਲ ਦੀ ਵਾਰੰਟੀ। ਕੱਲ੍ਹ ਨੂੰ ਕੋਈ ਪਾਰਟ ਟੁੱਟਦਾ ਹੈ, ਪੈਸਾ ਲੱਗੂਗਾ, ਗੱਡੀ ਦਾ ਹੱਲ ਹੋ ਜਾਊਗਾ।
ਕਿਆ
ਪਰਸਨਲ ਰਿਕਮੈਂਡੇਸ਼ਨ ਹੈ। ਬੈਟਰੀ ਚਾਰਜਰ ਦੀ ਇੱਕ ਮਹੀਨੇ ਗਾਰੰਟੀ ਦੇ ਰਹੇ ਹਾਂ। ਜੇ ਖਰਾਬ ਹੋ ਗਿਆ ਨਾ ਹੱਥ ਦਾ ਚਾਰਜਰ, ਐਂ ਹੀ ਪਿੰਨ ਤੋੜਤੀ, ਮੈਂ ਤੁਹਾਨੂੰ ਨਵਾਂ ਚਾਰਜਰ ਭੇਜ ਦੇਣਾ ਭਾਜੀ। ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਰ ਸਕਦੇ।
ਦੁਨੀਆ ਬਦਲਦੀ ਆ, ਬੰਦਾ ਬਦਲਾਉਣ ਵਾਲਾ ਚਾਹੀਦਾ। ਤੁਹਾਨੂੰ ਮੈਂ ਦੱਸਦਾ, ਆਹ ਟਰੈਕਟਰ ਆ, ਆਹ ਬਾਈ ਦੋਨੇ ਨੇ ਫਤਿਹਗੜ੍ਹ ਸਾਹਿਬ ਤੋਂ ਆਇਆ। ਬਾਈ, ਕਿੰਨੇ ਟਰੈਕਟਰ ਲੈ ਕੇ ਜਾ ਰਹੇ ਹੋ?
ਅਸੀਂ ਦੋ ਟਰੈਕਟਰ ਲੈ ਰਹੇ ਹਾਂ ਬਾਈ ਜੀ।
ਆ ਤੁਸੀਂ ਤੇ ਤੁਸੀਂ ਬਾਈ ਹੈ ਇੱਕੋ ਪਰਿਵਾਰ ਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਇੱਕੋ ਪੂਰਾ ਜੀ।
ਹਾਂਜੀ।
ਤੇ ਇਧਰੋਂ ਬਾਈ ਚੰਡੀਗੜ੍ਹ ਤੋਂ ਆਇਆ। ਬਾਈ, ਤੁਸੀਂ ਕੀ ਲੈਣਾ ਆਇਆ ਇੱਥੇ?
ਇਹ ਮ- ਗੱਡੀ ਲੈਣ ਆਏ ਸੀ ਬੱਚੇ ਲਈ।
ਇਹ ਗੱਡੀ ਲੈਣ ਆਇਆ। ਪਤਾ ਕਿੱਥੇ ਲੈਣ ਆਇਆ ਇਹ? ਇਹ ਆਇਆ ਗੁਰਟਵਾਏ ਲੁਧਿਆਣੇ ਵਾਲੇ। ਤੇ ਮੈਨੂੰ ਇਹ ਦੱਸੋ ਬਾਈ ਖੁਰਾਣਾ ਸਾਹਿਬ ਵੀ ਤੁਹਾਡੇ ਕੋਲ ਹੀ ਇੰਨੀ ਦੂਰ ਬੰਦੇ ਕਿਉਂ ਆਉਂਦੇ ਲੋਕ ਚੰਡੀਗੜ੍ਹ? ਤੁਸੀਂ ਤਾਂ ਪੁੱਠਾ ਬਹਿਣ ਬਾਤ ਆ।
ਤਾਂ ਸ਼ੁਕਰਾਨਾ ਦਾ ਕਹਿੰਦੇ ਸਭ ਨੂੰ ਕਰਨਾ ਚਾਹੀਦਾ, ਸਰਬੱਤ ਦਾ ਭਲਾ ਹੋਣਾ ਚਾਹੀਦਾ। ਬ੍ਰਾਂਡ ਗੁਰਟੋਏ ਦਾ ਦਾਵਾ ਵੀ ਇਹ ਪ੍ਰੋਡਕਟ ਨਾ ਟੁੱਟੇਗਾ ਨਹੀਂ, ਤੁਹਾਡੇ ਘਰੇ ਜਾਊਗਾ ਨਾ ਲੋ। ਇਸ ਤੋਂ ਵਧੀਆ ਗੱਡੀ ਨਹੀਂ ਮਿਲਣੀ ਸਾਡੇ ਕੋਲ। ਸਭ ਤੋਂ ਵਧੀਆ ਬ੍ਰਾਂਡ ਗੁਰਟੋਏ ਦਾ ਦਾਵਾ ਹੈ, ਕੁਆਲਿਟੀ ਪ੍ਰੋਡਕਟ ਤੁਹਾਨੂੰ ਦਵਾਂਗੇ ਵੀ ਓਰੀਜਨਲ ਚੀਜ਼ ਲੈਣ ਲਈ ਤੁਸੀਂ ਸਾਡੇ ਗੁਰਟੋਏ ਆ ਸਕਦੇ ਹੋ। ਹਾਂ, ਕੋਈ ਦੂਰੋਂ ਆਉਂਦਾ ਹੈ, ਲੋਕੇਸ਼ਨ ਲਾਈਓ, ਫਰਾਡ ਤੋਂ ਬਚਿਓ। ਸੌ ਤੋਂ ਉੱਪਰ ਸਾਡੇ ਫਰਾਡ ਦੇ ਵੱਧ ਪੇਜ ਬਣ ਚੁੱਕੇ ਹੈ। ਕਦੇ ਵੀ ਸਮਾਨ ਲੈਣਾ ਹੈ, ਵੀਡੀਓ ਕਾਲ ਕਰਕੇ ਸਾਡੇ ਕੋਲ ਸਮਾਨ ਲੈਣਾ ਹੈ ਜਾਂ ਨਾਰਮਲ ਕਾਲ ਕਰਕੇ ਸਾਡੇ ਕੋਲ ਸਮਾਨ ਲੈ ਸਕਦੇ ਆ। ਮੈਂ ਤੁਹਾਨੂੰ ਆਦੀ ਹਾਂ, ਰੁਪਈਏ ਨਾ ਪਾਈਓ, ਸਾਨੂੰ ਰੁਪਈਆ ਨਹੀਂ ਚਾਹੀਦਾ ਹੈਗਾ। ਬੇਨਤੀ ਹੈ, ਕਦੇ ਵੀ ਆਣਾ, ਡਾਇਰੈਕਟ ਲੋਕੇਸ਼ਨ ਹੈ ਸਾਡੀ ਮਾਡਲ ਟਾਊਨ ਲੁਧਿਆਣਾ ਗੁਰੂ ਟੋਏ, ਜਾਂ ਵੈਬਸਾਈਟ ਬਣ ਚੁੱਕੀ ਦਾ ਗੁਰੂ ਟੋਏ ਡਾਟ ਇਨ ਤੇ ਜਾ ਕੇ ਸ਼ਾਪਿੰਗ ਕਰ ਸਕਦੇ ਜੀ।
ਬਿਲਕੁਲ, ਤੁਸੀਂ ਦੇਖ ਲਓ ਵੀ ਇੰਨੀ ਬੇਕਰਕੀ ਨਾਲ ਥੱਲੇ ਮਾਰਦਾ ਪਤੰਦਰ ਵੀ ਆਏ ਆਪਾਂ ਨੂੰ ਐ ਲੱਗਦਾ ਵੀ ਕਿਤੇ,
ਸਰ ਇਹ ਅੱਗੇ ਇਹ ਇਹ ਝੋਲੀ ਜੀ ਲਾਈ ਹੋਈ ਹੈ, ਫਿਰ ਦੁਬਾਰਾ ਹੱਥ ਨਾਲ ਲੱਗ ਜਾਣੀ ਹੈ। ਲੋ ਜੀ, ਹੋਰ ਦੱਸੋ।
ਹਾਂ ਵੀ ਇੰਨੀ ਬੇਕਰਕੀ ਨਾਲ ਥੱਲੇ ਮਾਰਦਾ, ਐ ਲੱਗਦਾ ਵੀ ਕਿਤੇ ਟਰੈਕਟਰ ਟੁੱਟ ਨਾ ਜਾਵੇ, ਪਰ ਟਰੈਕਟਰ ਉਵੇਂ ਫੇਰ ਖੜ ਜਾਂਦਾ। ਸੋ ਇਹਨਾਂ ਦਾ ਗਾਰੰਟੀ ਹੁੰਦੀ ਆ ਦੋ ਸਾਲ ਇਹਨਾਂ ਦਾ ਖੜਾਉਣਾ ਜਿਹੜਾ ਰਿਪੇਅਰ ਕਰਕੇ ਦਿੰਦੇ ਜੇ ਕਿਤੇ ਵੀ ਹੋਵੇ, ਬੈਟਰੀ ਦੀ ਇੱਕ ਮਹੀਨੇ ਦੀ ਗਾਰੰਟੀ ਆ। ਬਾਕੀ ਜਿਹੜਾ ਆਨਲਾਈਨ ਸ਼ਾਪਿੰਗ ਨਾਲੋਂ ਇੱਥੇ ਬਹੁਤ ਜ਼ਿਆਦਾ ਸਸਤੇ ਆ, Amazon ਤੋਂ ਵੀ ਸਸਤੇ ਰੇਟਾਂ ਤੇ ਤੁਸੀਂ ਇਹ ਚੀਜ਼ਾਂ ਖਰੀਦ ਸਕਦੇ ਹੋ। ਸੋ ਆਪਾਂ ਤੁਹਾਨੂੰ ਰეკਮੈਂਡ ਕਰਦੇ ਹਾਂ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜਿਨ੍ਹਾਂ ਨੇ ਪਰਚੇਜ਼ ਕੀਤਾ ਇਹ ਸਾਰੀ ਚੀਜ਼ ਨੂੰ?
ਬਾਈ ਜੀ, ਡੀਲਿੰਗ ਬਹੁਤ ਵਧੀਆ ਬਾਈ ਜੀ ਦੀ, ਇਹਦਾ ਕਮਿਟਮੈਂਟ ਵੀ ਬਹੁਤ ਵਧੀਆ ਹੈਗੀ ਹੈ, ਸਰਵਿਸ ਬਹੁਤ ਵਧੀਆ ਹੈ, ਜੋ ਕਹਿੰਦੇ ਸਪਸ਼ਟ ਕਹਿ ਦਿੰਦੇ ਨੇ।
ਤੇ ਮੰਨ ਲਓ ਇੰਨੇ ਦੂਰੋਂ ਕਈ ਵਾਰੀ ਬੰਦੇ ਨੂੰ ਹੁੰਦਾ ਨਾ ਯਾਰ ਆਪਾਂ ਫਤਿਹਗੜ੍ਹ ਸਾਹਿਬ ਤੋਂ ਇੰਨੇ ਦੂਰ ਗਏ ਆ ਜਾਂ ਹਨਾ, ਤੇ ਵੀ ਕਿਤੇ ਰਾਹ ਮੰਨ ਲਓ ਵੀ ਗੇੜਾ ਤਾਂ ਨਹੀਂ ਖਰਾਬ ਕਰਤਾ।
ਨਹੀਂ, ਗੇੜਾ ਨਹੀਂ ਬਾਈ ਜੀ, ਬਾਕੀ ਗ- ਗੱਲ ਹੁੰਦੀ ਹੈ ਕੁਆਲਿਟੀ ਦੀ, ਕੁਆਲਿਟੀ ਬਹੁਤ ਵਧੀਆ ਬਾਈ ਜੀ ਦੀ, ਜਿਵੇਂ ਚੱਕ ਚੱਕ ਕੇ ਬਾਈ ਸਿੱਟ ਰਹੇ ਨੇ, ਗਰੰਟੀ ਦੇ ਰਹੇ ਨੇ, ਇਹ ਬਹੁਤ ਬਹੁਤ ਵਧੀਆ ਚੀਜ਼ਾਂ ਲੱਗੀਆਂ ਸਾਨੂੰ ਦੇਖਣ ਵਾਸਤੇ।
ਤੇ ਚੰਡੀਗੜ੍ਹ ਵਾਲਾ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਤਾਂ
ਅਸੀਂ ਆਪਣੇ ਭਾਂਜ ਭਤੀਜੇ ਨੂੰ ਲੈਣ ਆਏ ਜੀ ਇਹ ਗੱਡੀ।
ਠੀਕ ਹੈ।
ਹਾਂ, ਇਹਨਾਂ ਦੀ ਬੋਲਬਾਣੀ ਸੁਣ ਕੇ ਤੇ ਇਹਨਾਂ ਦੀ ਟੀ ਵੀ ਦੀ ਐਡ ਦੇਖ ਕੇ ਮਜ਼ਾ ਆ ਗਿਆ ਜੀ। ਉਹਨਾਂ ਦੀ ਦੇਖ ਕੇ ਹੀ ਆਏ ਹਾਂ ਅਸੀਂ ਇੱਥੇ ਚੰਡੀਗੜ੍ਹ ਤੋਂ ਲੈਣ।
ਤੇ ਵੈਸੇ ਪਤਾ ਕੀ ਆ, ਆਪਣੇ ਜੱਟਾਂ ਨੇ ਪਤਾ ਇੱਕ ਹੀ ਚੀਜ਼ ਪੁੱਛਣੀ ਆ ਵੀ ਇੰਨਾ ਚੱਕ ਕੇ ਭਾਰ ਚਾਲੀ ਕਿਲੋ ਥੱਲੇ ਮਾਰਦਾ ਵੀ ਕੋਈ ਸਮਾਨ ਸਮੂਨ ਤਾਂ ਨਹੀਂ ਖਾਂਦਾ? ਇਹ ਕਹਿੰਦਾ ਬਾਈ ਤੜਕੇ ਕਿਲੇ ਬਾਬੇ ਦੀਪ ਸਿੰਘ ਦੇ ਚਾਹੀਦਾ। ਵੈਸੇ ਬੰਦੇ ਯਾਰ ਜੋਸ਼ ਬਹੁਤ ਆ। ਵੈਸੇ ਨਾ ਦੁਕਾਨ ਗਲਤ ਖੋਲ ਲਈ, ਬੰਦੇ ਨੂੰ ਐਕਟਰ ਹੀ ਹੋਣਾ ਚਾਹੀਦਾ ਸੀ। ਲਓ ਵੀ ਲਾਈਨ ਤਾਂ ਆਏ ਸੀ ਜਵਾਕਾਂ ਦੇ ਖਿਡੌਣੇ, ਪਰ ਜਵਾਕਾਂ ਦੇ ਨਾਲ ਉਹਨਾਂ ਦੇ ਭਾਪਿਆਂ ਦੇ ਖਿਡੌਣੇ ਵੀ ਮਿਲ ਗਏ। ਤੁਸੀਂ ਦੇਖ ਲਓ ਵੀ ਆਹ ਜਿਹੜਾ ਸਕੂਟਰ ਜਾਣਾ ਇਹਨੂੰ ਡਰੈਗਨ ਬਾਈਕ ਕਹਿੰਦੇ ਤੇ ਇੰਡੀਆ 'ਚ ਪਹਿਲੀ ਵਾਰੀ ਹੈ। ਤੇ ਤੁਸੀਂ ਦੇਖ ਲਓ ਵੀ ਲਾਈਨ ਪਿਓ ਪੁੱਤ ਉਹਨੇ ਇਕੱਠੇ ਹੀ ਖੇਡੀ ਜਾਇਆ ਕਰੋਗੇ। ਵੈਸੇ ਇਹ ਸਿਰਫ ਮਿਲਦਾ ਗੁਰਟਵਾਏ ਲੁਧਿਆਣੇ 'ਚ ਤੇ ਇਹ ਇੰਡੀਆ ਦਾ ਪਹਿਲਾ ਮਾਡਲ ਆ ਜਿਹੜਾ ਇਹਨਾਂ ਨੇ ਇੱਥੇ ਲਾਂਚ ਕੀਤਾ। ਸੋ ਇਹ ਥੋੜੇ ਜਿਹੇ ਮਾਡਲ ਆ, ਇਹ ਤੁਸੀਂ ਖਰੀਦਣਾ ਚਾਹੋ ਤਾਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਜਿਹੜਾ ਗੁਰਟਵਾਏ ਤੋਂ ਖਰੀਦ ਸਕਦੇ ਹੋ। ਨਜ਼ਾਰਾ ਬਹੁਤ ਆ ਯਾਰ, ਨਾਲੇ ਪਾਪਾ ਖੁਸ਼ ਤੇ ਨਾਲੇ ਜਵਾਕ ਖੁਸ਼ ਇਕੱਠੇ ਹੀ। ਤਾਂ ਛੋਟੇ ਹੁੰਦੇ ਮੌਤ ਦਾ ਕੂਆ ਦੇਖਦੇ ਰਹੇ ਹੁਣ, ਤੇ ਹੁਣ ਤੁਹਾਡੇ ਜਵਾਕ ਮੌਤ ਦੇ ਕੂਏ 'ਚ ਹੀ ਖੇਡਿਆ ਕਰਨਗੇ। ਮਤਲਬ ਆਹ ਗੁਰਟਵਾਏ ਨੇ ਨਵਾਂ ਖਿਡੌਣਾ ਲਿਆਂਦਾ ਬਈ। ਖਿਡੌਣਾ ਕੀ ਆ, ਸਣੇ ਪਾਪਾ ਸਣੇ ਮੰਮੀ ਸਣੇ ਦਾਦਾ ਸਣੇ ਦਾਦੀ, ਸਾਰਾ ਟੱਬਰ ਮੌਤ ਦੇ ਖੂਹੇ 'ਚ ਹੀ ਰਿਹਾ ਕਰੋਗੇ। ਤੇ ਇਹ ਖਿਡੌਣਾ ਬਈ ਸਿਰਫ ਲੁਧਿਆਣੇ ਮਿਲਦਾ ਤੇ ਨੰਬਰ ਤੁਹਾਨੂੰ ਦੇ ਦੇਣਾ। ਪਰ ਇਹਦੇ ਉੱਤੋਂ ਜਵਾਕ ਛੱਡੋ, ਜਵਾਕਾਂ ਨਾਲ ਮਾਂ ਪਿਓ ਵੀ ਲੜਿਆ ਕਰਨਾ ਵੀ ਮੈਂ ਝੂਟੇ ਲੈਣੇ ਆ, ਮੈਂ ਝੂਟੇ ਲੈਣੇ ਆ। ਤੇ ਜਿਹੜੇ ਹਿਸਾਬ ਨਾਲ ਸਿਸਟਮ ਆ ਜਾਣ ਗੱਲ ਹੀ ਬਣਾ ਦੂ ਬਾੜੀ। ਤੇ ਬਾਕੀ ਚੱਕਰ ਹੁਣ ਐਂ ਲੱਗਦਾ ਦੁਨੀਆ ਜਿਵੇਂ ਗੋਲ ਗੋਲ ਘੁੰਮ ਰਹੀ ਹੁੰਦੀ ਹੈ। ਆਪਾਂ ਆਪਣੇ ਬੱਚਿਆਂ ਦੇ ਮਨ ਦੇ ਵਿੱਚ ਜਿਹੋ ਜਿਹੇ ਖਿਡੌਣੇ ਵਾੜਦੇ ਆ, ਉਹੋ ਜਿਹੇ ਵਿਚਾਰ ਵੜ ਜਾਂਦੇ ਆ, ਠੀਕ ਹੈ। ਮੰਨਿਆ ਕਿ ਜ਼ਮਾਨਾ ਅੱਜ ਕੱਲ੍ਹ ਗੱਡੀਆਂ ਦੇਣ ਦਾ, ਸਕੂਟਰ ਦੇਣ ਦਾ, ਮੋਟਰਸਾਈਕਲ ਦੇਣ ਦਾ ਤੇ ਹੋਰ ਚੀਜ਼ਾਂ ਦਾ, ਪਰ ਜੇਕਰ ਆਪਾਂ ਉਹਦੇ ਬੱਚੇ ਨੂੰ ਟਰੈਕਟਰ ਬਚਪਨ 'ਚ ਦੇ ਦਈਏ ਤਾਂ ਉਹਦੇ ਵਰਗੀ ਰੀਸ ਨਹੀਂ। ਕਾਰਨ ਜਿੱਥੇ ਉਹਨੇ ਖੇਡਣਾ ਉੱਥੇ ਆਪਦੀ ਮਿੱਟੀ ਨਾਲ ਵੀ ਜੁੜਨਾ। ਭਾਵੇਂ ਤੁਹਾਨੂੰ ਪਤਾ ਕਿ ਕਿਸਾਨੀ ਸਾਰੀ ਟਰੈਕਟਰਾਂ ਤੇ ਖੜੀ ਹੈ, ਚਾਹੇ ਆਪਣਾ ਦਿੱਲੀ ਅੰਦੋਲਨ ਸੀਗਾ, ਤਾਂ ਗੁਰਟੋਏ ਵਾਲਿਆਂ ਨੇ ਇਹ ਲਾਂਚ ਵੀ ਕੀਤਾ ਤੇ ਬਹੁਤ ਜ਼ਿਆਦਾ ਵਿਕਰੀ ਵੀ ਹੋ ਰਹੀ ਹੈ। ਕੀ ਕਹਿਣਾ ਚਾਹੋਗੇ ਬਾਈ?
ਮੈਂ ਆਪਣਾ ਪਿਛੋਕੜ ਨਹੀਂ ਭੁੱਲ ਸਕਦਾ। ਮੁੱਕ ਦੀ ਗੱਲ ਤਾਂ ਇਹ ਸਭ ਸਮਝ ਗਏ। ਕਹਿੰਦਾ ਪੰਜਾਬ ਦਾ ਕਹਿੰਦਾ ਜੱਟ ਹੋਵੇ ਤੇ ਕਰੇ ਕਹਿੰਦਾ ਜੌਂਡੀਅਰ ਨਾ ਹੋਵੇ, ਚਾਹੇ ਉਨਾਹਠ ਗਿਆਰਾਂ ਦੀ ਗੱਲ ਕਰੀਏ, ਕੋਈ ਵੀ ਗੱਲ ਕਰੀਏ। ਮੇਰਾ ਪਹਿਲਾ ਉਪਰਾਲਾ ਹੀ ਹੈ, ਜਿੰਨੀਆਂ ਮਰਜ਼ੀ ਪੰਜਾਹ ਤੋਂ ਵੱਧ ਗੱਡੀ ਡਿਸਪਲੇ ਨਾ, ਮੇਰੀ ਕੜੀਕੀ ਇੱਥੇ ਹੀ ਅੜਦੀ ਵੀ ਮੇਰਾ ਭਰਾ ਲਿਆ ਕੇ ਆ ਮੰਗੂਗਾ ਟਰੈਕਟਰ ਚਾਹੀਦਾ, ਤੇ ਮੈਂ ਹਮੇਸ਼ਾ ਉਹਦੇ ਲਈ ਪਾਬੰਦ ਖੜਾ। ਉਹਦੀ ਸਭ ਤੋਂ ਵੱਧ ਅਸੀਂ ਕੁਆਲਿਟੀ ਵਧੀਆ ਰੱਖੀ ਹੈ, ਸੋਲਿਡ ਰੱਖੀ ਹੈ। ਤੁਸੀਂ ਜਿੰਨੀਆਂ ਮੇਰੀ ਰੀਲਾਂ ਦੇਖੋਗੇ, ਹਰੇਕ ਜਗ੍ਹਾ ਤੇ ਮੈਂ ਟਰੈਕਟਰ ਦਾ ਇਸੇ ਕਰਕੇ ਜ਼ਿਕਰ ਕੀਤਾ ਹੈ। ਪੰਜਾਬ ਦੀ ਸੋਨੇ ਚਿੜੀ ਗੁਆਚੀ ਕੋਈ ਨਹੀਂ ਬਾਈ ਜੀ, ਜੇ ਹੈਗੀ ਹੈ ਸਾਡੀ ਖੇਤੀਬਾੜੀ ਨਾਲ, ਖੇਤੀ ਪ੍ਰਮੁੱਖ ਪ੍ਰਮੁੱਖ ਪ੍ਰਧਾਨ ਤੇ ਮੀਨ ਸਾਡਾ ਟਰੈਕਟਰ ਜਿੰਦਾਬਾਦ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਰਹੇਗਾ।
ਲੋ ਬਾਈ ਜੀ, ਜਿਹੜਾ ਬ੍ਰਾਂਡ ਗੁਰੂ ਟੋਏ ਦੇ ਪੇਜ ਨੂੰ ਫੋਲੋ ਕਰਦਾ ਹੈ, ਉਹਦੇ ਘਰੇ ਪਹੁੰਚਾਉਣ ਲੱਗੇ ਐਕਟਿਵਾ ਗਿਫਟ ਦੇ ਵਿੱਚ, ਉਹ ਵੀ ਫ੍ਰੀ ਦੇ।
ਜੇ ਸ਼ਹਿਰਾਂ ਵਾਲੇ ਨਾ ਦੇ ਸਕਦਾ, ਪਿੰਡਾਂ ਵਾਲਾ ਫਿਰ ਭਾਈ ਜੇਕਰ ਤੁਸੀਂ gurpreet kotli ਦੇ ਪੇਜ ਨੂੰ ਫੋਲੋ ਕਰਦਾ, ਤੁਹਾਨੂੰ ਦਿੱਤਾ ਜਾਊਗਾ ਜੌਂਡੀਅਰ ਟਰੈਕਟਰ।
ਵਾਹ ਜੀ ਵਾਹ ਬਾਈ ਜੀ, ਇਹ ਸਾਡੇ ਦੋਨਾਂ ਦੇ ਪੇਜ ਨੂੰ ਕਿਸੇ ਨੇ ਫੋਲੋ ਕਰ ਲਿਆ ਫੇਰ
ਫਿਰ ਇਹਦਾ ਰੌਲਾ ਪੈ ਜਾਣਾ ਯਾਰ।
ਫਿਰ ਹਾਲ ਇਹ ਹੋ ਗਿਆ, ਇੱਕ ਲੱਕੀ ਵਿਨਰ ਨੂੰ ਜਿੰਨੇ ਗੁਰੂ ਟੋਏ ਦੇ ਪੇਜ ਨੂੰ ਔਰ ਜਿੰਨੇ gurpreet kotli page ਨੂੰ ਇਕੱਠਿਆਂ ਨੂੰ ਫੋਲੋ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਤਾ, ਇੱਕ ਲੱਕੀ ਵਿਨਰ ਨੂੰ ਬ੍ਰਾਂਡ ਗੁਰੂ ਟੋਏ ਦੇ ਲਾਈਵ ਪੇਜ ਵਿਸਾਖੀ ਵਾਲੇ ਦਿਨ ਅਸੀਂ ਦੇਣ ਲੱਗੇ ਦੋਨੇ ਚੀਜ਼ਾਂ ਐਵਲੀਆਂ ਗਿਫਟ ਦੇ ਵਿੱਚ।
ਮੁਫਤ। ਸੋ ਭਰਾ ਮੇਰੇ, ਵਿਸਾਖੀ ਐਤਕੀ ਸੁੱਕੀ ਨਹੀਂ ਜਾਣ ਦੇਣੀ। ਜਿੰਨਿਆਂ ਨੇ ਫੋਲੋ ਕੀਤਾ, ਜਿਨ੍ਹਾਂ ਨਵਿਆਂ ਕੀਤਾ, ਸਾਰਿਆਂ ਨੂੰ ਜਿਹੜਾ ਇੱਕ ਲੱਕੀ ਵਿਨਰ ਨੂੰ, ਜਿਹੜਾ ਗੁਰਟਵਾਏ ਨੂੰ ਤੇ gurpreet kotli ਦੋਨਾਂ ਪੇਜਾਂ ਨੂੰ ਫੋਲੋ ਕਰਨਗੇ, ਉਹਨਾਂ ਨੂੰ ਜਿਹੜਾ ਹੈਗਾ ਇੱਕ ਲੱਕੀ ਵਿਨਰ ਨੂੰ ਦੋਨੇ ਚੀਜ਼ਾਂ, ਨਾਲੇ ਘਰੇ ਟਰੈਕਟਰ ਤੇ ਨਾਲੇ ਘਰੇ ਸਕੂਟਰ।